12 6.5।
ਆਬੇ ਭੈਣ ਚ ਲੁੱਕ ਤੇਰੇ ਸਾਲੇ
ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਵੀਰੇ, ਬਹੁਤ ਸੋਹਣੀ ਸਾਫ ਸੁਥਰੀ ਟਰਾਲੀ ਹੈ, ਨਵੀਂ ਟਰਾਲੀ ਹੈ ਵੀਰੇ ਬਣਾਈ ਹੋਈ,
ਮਾ ਲਿਆ ਲਿਆ ਲੈ ਲੈ ਲੈ, ਚੱਕ ਲਿਆ ਮਾਲ।
ਬਿਨਾਂ ਜੈਕ ਤੋਂ ਬਾਈ, ਮੱਛੀ ਹੁੱਕ 'ਚ, 18-19 ਕੁਆਂਟਲ weight ਹੈ ਵੀਰੇ।
ਤੇਰੇ।
1,45,000 ਰੁਪਇਆ ਰੇਟ ਹੈ। ਜਾਲੀ ਲੱਗੀ ਹੋਈ ਹੈ, ਦੋ ਫਾੜ ਡਾਲਾ ਹੈ। ਜੇ ਕਿਸੇ ਮੇਰੇ ਵੀਰ ਭਾਈ ਨੂੰ ਚਾਹੀਦੀ ਹੈ ਤਾਂ ਜ਼ਰੂਰ ਕੰਟੈਕਟ ਕਰ ਸਕਦਾ ਬਾਈ, ਲੈਣ ਵਾਸਤੇ ਸੰਪਰਕ ਕਰ ਸਕਦੇ ਹੋ। ਤੁਸੀਂ ਟਰਾਲੀ ਆਪ ਦੇਖ ਸਕਦੇ ਹੋ, ਕਿੰਨੀ ਵਧੀਆ ਮੋਡੀਫਾਈ ਟਰਾਲੀ ਹੈ, ਪੂਰੀ ਸੋਹਣੀ ਟਰਾਲੀ ਹੈ। ਰੇਟ 1,45,000। ਦੇਖ ਸਕਦੇ ਹੋ ਤੁਸੀਂ ਆਪ, ਬਹੁਤ ਸੋਹਣੀ ਸਾਫ ਸੁਥਰੀ ਬਣੀ ਹੋਈ ਹੈ। ਨੰਬਰ ਹੈਗਾ 9988709159। 11 6.5 ਟਰਾਲੀ ਤੁਸੀਂ ਦੇਖ ਸਕਦੇ ਹੋ, ਬਿੱਡ 'ਤੇ ਜਾਲੀ ਲੱਗੀ ਹੈ, ਟੋਪੀ ਸਮੇਤ ਹੈ, ਕੰਪਨੀ ਦਾ ਟੋਪੀ ਦੇ ਉੱਤੇ ਜਾਲੀ ਲੱਗੀ ਹੋਈ। ਡਬਲ ਟੈਰੀ, 4 ਇੰਚੀ ਹਿੱਸਾ, 18-19 ਕੁਆਂਟਲ ਵਾਂਗੂ weight ਹੈ ਬਾਈ। MC ਦੀ ਚਾਸੀ ਹੈ। ਰੇਟ 1,60,000 ਰੁਪਇਆ ਬਾਈ। 8 ਨਟੀ ਹੱਬ ਆ ਬਾਈ, ਵਧੀਆ ਪੱਕੇ ਟਾਇਰ ਨੇ। ਲੈਣ ਲਈ ਸੰਪਰਕ ਕਰ ਸਕਦਾ 9988709159 ਬਾਈ, ਫੋਨ 'ਤੇ ਕਾਲ ਕਰ ਸਕਦੇ ਹੋ। ਹੋਰ ਵੀ ਕਿਸੇ ਪ੍ਰਕਾਰ ਦੀ ਟਰਾਲੀ ਬਣਵਾਉਣ ਲਈ ਸੰਪਰਕ ਕਰੋ ਬਾਈ, ਕਿਸੇ ਵੀ ਪ੍ਰਕਾਰ ਦੀ ਟਰਾਲੀ ਬਣਵਾ ਸਕਦੇ ਹੋ, 13 7, 14 7 ਜਾਂ ਹੋਰ ਕਿਸੇ ਵੀ ਪ੍ਰਕਾਰ ਦੀ, ਹਰੇਕ ਟਰਾਲੀ ਦੀ ਸੁਵਿਧਾ ਉਪਲਬਧ ਹੈ।
ਹਾਂਜੀ, ਤੱਕ ਚੱਕ ਨੂੰ। ਹੂੰ।
ਸਾਈ 'ਤੇ ਤਿਆਰ ਕਰੀ ਜਾਂਦੇ ਨੇ। ਇਹ ਵੀਰੇ ਆਪਣਾ ਪਿੰਡ ਪੈ ਜਾਂਦਾ ਪਾਤੜਾਂ ਤੋਂ ਜਿਹੜਾ ਪਟਿਆਲਾ ਰੋਡ ਆ, ਸਮਾਣਾ ਪਾਤੜਾਂ ਪਟਿਆਲਾ ਰੋਡ, ਘੱਗਾ ਹੈ, ਘੱਗਾ ਸ਼ਹਿਰ ਹੈ ਇੱਕ ਛੋਟਾ ਜਿਹਾ ਪਾਤੜਾਂ ਦੇ ਨਾਲ ਹੈ। ਉੱਥੇ ਆਪਣਾ ਵੀਰੇ ਇਹ ਦੁਕਾਨ ਹੈ ਆਪਣੀ। ਕਿਸੇ ਨੇ ਵੀ ਕੋਈ ਵੀ ਲੈਣ ਵਾਸਤੇ 14 7 ਟਰਾਲੀ ਹੈ ਬਈ, ਟਰਾਲੀ ਤੁਸੀਂ ਆਪ ਦੇਖ ਸਕਦੇ ਹੋ। ਰੇਟ 2,16,000 ਰੁਪਇਆ ਰੇਟ ਹੈ ਬਈ ਇਹਦਾ। 25 ਤੋਂ 26 ਕੁਆਂਟਲ weight ਹੈ ਇਹਦਾ। ਜੇ ਕਿਸੇ ਮੇਰੇ ਵੀਰ ਭਾਈ ਨੂੰ ਚਾਹੀਦੀ ਤਾਂ 85 ਰੁਪਏ ਆਪਾਂ ਵਜਨ ਕਰਕੇ ਵੀ ਦੇ ਸਕਦੇ ਹਾਂ ਟਰਾਲੀ, 85 ਰੁਪਏ ਕਿਲੋ ਵਜਨ ਦੇ ਹਿਸਾਬ ਨਾਲ ਵੀ ਆਪਾਂ ਟਰਾਲੀ ਦੇ ਦਾਂਗੇ। ਲੈਣ ਲਈ ਸੰਪਰਕ ਕਰ ਸਕਦੇ ਹਾਂ ਬਾਈ।